ਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਟਲ ਨਗਰ ਨਾਂਦੇੜ, ਜਿਸ ਮਹਾਨ ਧਰਤੀ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੀ ਮਹਾਨ ਬਖਸ਼ਿਸ਼ ਕੀਤੀ, ਗੁਰਿਆਈ ਬਖਸ਼ਿਸ਼ ਕੀਤੀ ਔਰ ਪੰਜਾਂ ਪਿਆਰਿਆਂ ਵਿੱਚ ਪਿਆਰੇ ਲਖਮੀ ਸਿੰਘ ਜੀ, ਦਮਦਮੀ ਟਕਸਾਲ ਦੇ ਪਹਿਲੇ ਮੁਖੀ ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਜੀ, ਦਮਦਮੀ ਟਕਸਾਲ ਦੇ ਦੂਸਰੇ ਮੁਖੀ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਔਰ ਭਾਈ ਸੰਤ ਭਾਈ ਹਰ ਸਿੰਘ ਜੀ, ਭਾਈ ਸੰਤੋਖ ਸਿੰਘ ਜੀ। ਇਹਨਾਂ ਪੰਜਾਂ ਸਿੰਘਾਂ ਨੂੰ ਮਹਾਰਾਜ ਦੀ ਤਾਟਿਆ ਖੜੇ ਕਰਕੇ ਇੱਥੇ ਗੁਰਤਾ ਗੱਦੀ ਦੀ ਬਖਸ਼ਿਸ਼ ਕਰਕੇ ਉਸ ਤੋਂ ਉਪਰੰਤ ਸਤਿਗੁਰੂ ਜੀ ਜੋਤੀ ਜੋਤ ਸਮਾਏ। ਔਰ ਇਸੇ ਤਖਤ ਤੋਂ ਸਿੱਖ ਪੰਥ ਦੇ ਪਹਿਲੇ ਜਰਨੈਲ ਮਹਾਨ ਸ਼ਹੀਦ ਜਥੇਦਾਰ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਸਤਿਗੁਰੂ ਜੀ ਨੇ ਅਸੀਸ ਦੇ ਕੇ, ਬਖਸ਼ਿਸ਼ ਦੇ ਕੇ, ਕਿਰਪਾ ਦਾ ਹੱਥ ਰੱਖ ਕੇ ਮੁਗਲੀਆ ਜ਼ੁਲਮੀ ਰਾਜ ਦੀ ਜੜ੍ਹ ਪੁੱਟਣ ਵਾਸਤੇ ਸਤਿਗੁਰੂ ਜੀ ਨੇ ਪੰਜਾਬ ਭੇਜਿਆ ਸੀ। ਇਸ ਤਖਤ ਸਾਹਿਬ ਜੀ ਦੀ ਬਹੁਤ ਵੱਡੀ ਸਿੱਖ ਇਤਿਹਾਸ ਵਿੱਚ, ਸਿੱਖ ਪੰਥ ਵਿੱਚ ਬਹੁਤ ਵੱਡਾ ਸਨਮਾਨਯੋਗ ਸਰਬੋਤਮ ਸਥਾਨ ਹੈ। ਔਰ ਇੱਥੇ ਮਹਾਰਾਸ਼ਟਰ ਦੀ ਸਰਕਾਰ ਵੱਲੋਂ ਪਹਿਲੀ ਵਾਰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਦੀ ਸ਼ਤਾਬਦੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਗੁਰਪੁਰਬ ਦੀ ਸ਼ਤਾਬਦੀ ਮਨਾਉਣ ਦਾ ਉਪਰਾਲਾ ਕੀਤਾ ਗਿਆ। ਮਹਾਰਾਸ਼ਟਰ ਦੇ ਤਿੰਨ ਹਿੱਸੇ ਆ। ਨਾਗਪੁਰ ਦੇ ਇਲਾਕੇ ਨੂੰ ਵਿਦਰਭ ਆਖਿਆ ਜਾਂਦਾ, ਜਿੱਥੇ ਬਾਰਾਂ ਤੇਰਾਂ ਜ਼ਿਲ੍ਹੇ ਪੈਂਦੇ ਆ। ਔਰ ਤਖਤ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦਾ ਏਰੀਆ ਹੈ ਮਰਾਠਵਾੜਾ, ਇੱਥੇ ਦਸ ਬਾਰਾਂ ਜ਼ਿਲ੍ਹੇ ਇੱਥੋਂ ਦੇ ਆ। ਇਸ ਕਰਕੇ ਤਿੰਨ ਹਿੱਸਿਆਂ 'ਚ ਮਹਾਰਾਸ਼ਟਰ ਆਪਣਾ ਮੰਨਿਆ ਜਾਂਦਾ। ਮੁੰਬਈ ਜਿਹੜਾ, ਇਹਨੂੰ ਕੋਂਕਣੀ ਦਾ ਇਲਾਕਾ ਆਖਿਆ ਜਾਂਦਾ। ਸਭ ਤੋਂ ਵੱਡਾ ਕੋਂਕਣ ਇਲਾਕਾ ਇਸ ਸਟੇਟ ਦਾ ਹੈ। ਔਰ ਪੰਜਾਬ ਤੇ ਮਹਾਰਾਸ਼ਟਰ ਦੇ, ਵਾਹਿਗੁਰੂ, ਮਹਾਰਾਸ਼ਟਰ ਦੇ ਮੁੱਖ ਮੰਤਰੀ ਸਤਿਕਾਰਯੋਗ ਸ੍ਰੀ ਦੇਵੇਂਦਰ ਫੜਨਵੀਸ ਜੀ ਦਾ ਇਹ ਉਪਰਾਲਾ ਸੀ ਕਿ ਆਪਾਂ ਮਹਾਰਾਸ਼ਟਰ ਦੇ ਤਿੰਨੇ ਹਿੱਸਿਆਂ ਵਿੱਚ ਵੱਖ-ਵੱਖ ਸਤਿਗੁਰੂ ਜੀ ਦੀ ਇਹ ਸ਼ਹੀਦੀ ਸ਼ਤਾਬਦੀ ਦੇ ਸਮਾਗਮ ਕਰਾਂਗੇ। ਔਰ ਨਾਗਪੁਰ ਵਿੱਚ ਸੱਤ ਦਸੰਬਰ ਦੋ ਹਜ਼ਾਰ ਪੱਚੀ ਨੂੰ ਸਮਾਗਮ, ਬਹੁਤ ਵੱਡਾ ਸਮਾਗਮ ਹੋਇਆ। ਔਰ ਚੌਵੀ ਔਰ ਪੱਚੀ, ਅੱਜ ਪੱਚੀ ਜਨਵਰੀ, ਅੱਜ ਦੋ ਦਿਨ ਦਾ ਸਮਾਗਮ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੀ ਧਰਤੀ ਤੇ ਹੋਇਆ। ਤੁਸੀਂ ਵੇਖਿਆ ਕਿ ਲੱਖਾਂ ਦੀ ਗਿਣਤੀ ਵਿੱਚ ਦੋ ਦਿਨ ਤੋਂ ਸੰਗਤਾਂ ਹਾਜ਼ਰੀ ਭਰ ਰਹੀਆਂ। ਔਰ ਜਿਹੜੀ ਵੱਡੀ ਗੱਲ ਸਾਡਾ ਸਿੱਖ ਪੰਥ ਦਾ ਜਿੱਥੇ ਧਿਆਨ ਜਾਣਾ ਚਾਹੀਦਾ, ਉਹ ਇਹ ਹੈ ਕਿ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਇਹਨਾਂ ਦੇ ਵਿੱਚ ਸਿੰਧੀ ਸਮਾਜ, ਸਿਕਲੀਗਰ ਸਮਾਜ, ਵਣਜਾਰਾ ਸਮਾਜ, ਲੁਬਾਣਾ ਸਮਾਜ, ਵਾਲਮੀਕੀ ਸਮਾਜ, ਭਗਤ ਨਾਮਦੇਵ ਜੀ ਦੀ ਸੰਪਰਦਾਇ, ਵਾਰਕਰੀ ਸਮਾਜ, ਵਾਰਕਰੀ ਸੰਪਰਦਾਇ, ਇਸੇ ਹੀ ਤਰ੍ਹਾਂ ਮੋਹੀਅਲ ਸਮਾਜ, ਇਹ ਸਾਰੇ ਲਗਭਗ ਨੌ ਸਮਾਜ ਮਿਲ ਕੇ।
ਕਿਉਂਕਿ ਜਿਨ੍ਹਾਂ ਨੂੰ ਲਗਭਗ ਮੈਂ ਸਮਝਦਾ ਸਵਾ ਤਿੰਨ ਸੌ ਸਾਲ ਤੋਂ ਬਾਅਦ ਸਿੱਖ ਪੰਥ ਵੱਲੋਂ ਕਦੇ ਇਹਨਾਂ ਵੱਲ ਕੋਈ ਤਵੱਜੋ ਨਹੀਂ ਦਿੱਤੀ ਗਈ, ਧਿਆਨ ਨਹੀਂ ਦਿੱਤਾ ਗਿਆ। ਇਹ ਸਾਡਾ ਵੇਸਲਾਪਣ ਹੈ ਜਿਸ ਦਾ ਸਾਨੂੰ ਬਹੁਤ ਵੱਡਾ ਖਮਿਆਜਾ ਅੱਜ ਤੱਕ ਭੁਗਤਣਾ ਵੀ ਪਿਆ। ਪੂਰਾ ਦੱਖਣ ਜਿਹੜਾ, ਇਹ ਸਾਰੇ ਗੁਰੂ ਨਾਨਕ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੈਰੋਕਾਰ, ਆਪਣੇ ਆਪ ਨੂੰ ਨਾਨਕ ਨਾਮ ਲੇਵਾ ਗੁਰੂ ਦੇ ਸਿੱਖ ਮੰਨਦੇ ਆ। ਇਹ ਸਿੱਖ ਪੰਥ ਦਾ ਅਹਿਮ ਹਿੱਸਾ, ਇਹਨਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਇਹਨਾਂ ਨੇ ਸਿੱਖੀ ਧਾਰਨ ਕੀਤੀ ਹੈ। ਅੱਜ ਤੱਕ ਵੀ ਆਪਣੇ ਆਪ ਨੂੰ ਗੁਰੂ ਘਰ ਦੇ ਸੇਵਕ, ਪੈਰੋਕਾਰ ਮੰਨਣ ਵਿੱਚ ਬੜਾ ਫਖਰ ਮਹਿਸੂਸ ਕਰਦੇ ਹੋ। ਸੋ ਸੀਐਮ ਸਾਹਿਬ ਦੀ ਇਹ ਸੋਚ ਸੀ ਕਿ ਆਪਾਂ ਜਿਹੜੇ ਆਪਣੇ ਚੋਂ ਪਛੜ ਚੁੱਕੇ ਆ, ਦੂਰ ਜਾ ਚੁੱਕੇ ਆ, ਗੁਰੂ ਮਹਾਰਾਜ ਦੇ ਜਿੰਨੇ ਵੀ ਪਿਆਰੇ ਇਹ ਸਾਰੇ ਸਿੱਖ ਹੈ, ਇਹਨਾਂ ਸਾਰਿਆਂ ਨੂੰ ਦੁਬਾਰਾ ਆਪਾਂ ਸਿੱਖ ਪੰਥ ਨਾਲ ਜੋੜੀਏ ਔਰ ਇਹਨਾਂ ਲਈ ਵੱਡੇ ਕਾਰਜ ਕੀਤੇ ਜਾਣ। ਔਰ ਹੁਣ ਇਸ ਕਾਰਜ ਦੇ ਵਿੱਚ ਮਹਾਰਾਸ਼ਟਰ ਸਰਕਾਰ ਨੇ ਆਪਣੀ ਵੱਡੀ ਭੂਮਿਕਾ ਅਦਾ ਕਰਦਿਆਂ ਪਿੰਡ ਪਿੰਡ ਵਿੱਚ ਗੁਰੂ ਸਾਹਿਬ ਦਾ ਇਹਨਾਂ ਸਮਾਗਮਾਂ ਲਈ ਪ੍ਰਚਾਰ ਕੀਤਾ ਤੇ ਕਰ ਰਹੇ ਹੈ। ਔਰ ਸੀਐਮ ਸਾਹਿਬ ਦਾ ਇਹ ਉਹਨਾਂ ਦੀ ਦਿਲੀ ਸ਼ਰਧਾ ਔਰ ਉਹਨਾਂ ਨੇ ਨਿਰਣਾ ਵੀ ਕੀਤਾ ਇਹ ਗੁਰੂ ਸਾਹਿਬ ਦੀ ਸ਼ਹਾਦਤ ਹਰ ਘਰ ਵਿੱਚ ਇਹ ਇਤਿਹਾਸ ਪਹੁੰਚਣਾ ਚਾਹੀਦਾ, ਸਾਹਿਬਜ਼ਾਦਿਆਂ ਦਾ ਇਤਿਹਾਸ ਪਹੁੰਚਣਾ ਚਾਹੀਦਾ ਗੁਰੂ ਸਾਹਿਬ ਜੀ ਦੀ ਸ਼ਹੀਦੀ ਦਾ, ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਉਹਨੂੰ ਪਤਾ ਲੱਗ ਸਕੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਹਿੰਦੂ ਧਰਮ ਜਿਹਨੂੰ ਸਨਾਤਨ ਧਰਮ ਵੀ ਆਖਿਆ ਜਾਂਦਾ, ਉਹਦੀ ਰੱਖਿਆ ਲਈ ਕਿਤਨਾ ਵੱਡਾ ਬਲੀਦਾਨ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਰਬੰਸ ਕੁਰਬਾਨ ਕਰਨਾ ਇਹ ਬਹੁਤ ਵੱਡਾ ਪਰਉਪਕਾਰ ਹੈ। ਪਰ ਲੰਮੇ ਸਮੇਂ ਤੋਂ ਅਸੀਂ ਹਿੰਦੁਸਤਾਨ ਵਿੱਚ, ਭਾਰਤ ਵਿੱਚ ਇਹ ਗੱਲ ਪ੍ਰਚਾਰ ਪ੍ਰਸਾਰ ਹੀ ਨਹੀਂ ਸਕੇ, ਕਿਉਂਕਿ ਪੰਜਾਬ ਤੋਂ ਬਾਹਰ ਅਸੀਂ ਹੱਦਾਂ ਔਰ ਹੱਦਾਂ ਬੰਦੀ ਦੀ ਕੈਦ ਵਿੱਚ ਪੈਣ ਕਰਕੇ ਇਹਨਾਂ ਇਹਨਾਂ ਪੱਖਾਂ ਦੇ ਉੱਤੇ ਧਿਆਨ ਨਹੀਂ ਦਿੱਤਾ, ਇਹਨਾਂ ਪਾਸਿਆਂ ਵੱਲ ਅਸੀਂ ਆ ਨਹੀਂ ਸਕੇ, ਜਿਸ ਕਰਕੇ ਸਾਨੂੰ ਬਹੁਤ ਵੱਡਾ ਘਾਟਾ ਪਿਆ। ਮੈਂ ਇਹ ਸਮੁੱਚੇ ਖਾਲਸਾ ਪੰਥ ਨੂੰ, ਸਿੱਖ ਪੰਥ ਨੂੰ ਬੇਨਤੀ ਕਰਦਾ ਦੇਸ਼ ਦੁਨੀਆ 'ਤੇ ਬੈਠਿਆਂ ਨੂੰ ਕਿ ਆਓ ਆਪਣਾ ਇਹ ਸਿੱਖ ਭਰਾ, ਐਡਾ ਵੱਡਾ ਸਿੱਖ ਪੰਥ ਦਾ ਹਿੱਸਾ, ਕਰੋੜਾਂ ਦੀ ਗਿਣਤੀ ਦੇ ਵਿੱਚ, ਆਂਧਰਾ ਦੇ ਵਿੱਚ ਇੱਕ ਕਰੋੜ ਤੋਂ ਉੱਤੇ ਵਣਜਾਰੇ ਸਿੱਖ ਹੈ ਕੱਲੇ ਆਂਧਰਾ ਵਿੱਚ, ਮਹਾਰਾਸ਼ਟਰ ਚ ਕਰੋੜਾਂ ਦੀ ਗਿਣਤੀ ਦੇ ਵਿੱਚ ਹੈ। ਇਹਨਾਂ ਸਾਰੇ ਗੁਰੂ ਕੇ ਸਿੱਖਾਂ ਨੂੰ, ਗੁਰੂ ਸਾਹਿਬ ਦੇ ਉਪਾਸਕਾਂ ਨੂੰ ਆਪਾਂ ਇੱਕ ਥਾਂ ਤੇ ਇਕਜੁੱਟ ਕਰੀਏ ਔਰ ਗੁਰਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਪ੍ਰਸਾਰ ਕਰੀਏ। ਔਰ ਅੱਜ ਦੋ ਦਿਨ ਦੀ ਇਸ ਸ਼ਤਾਬਦੀ ਦੇ ਨਾਲ ਇੱਕ ਵੱਡੀ ਗੱਲ ਇਹ ਵੀ ਗਈ ਹੈ ਕਿ ਹਿੰਦੁਸਤਾਨ ਦੇ ਜੋ ਹਿੰਦੂ ਧਰਮ ਨੂੰ ਮੰਨਣ ਵਾਲੇ ਯੁਵਾ ਪੀੜ੍ਹੀ ਹੈ ਨਾ, ਉਹ ਵੀ ਆਪਣੇ ਧਰਮ ਤੋਂ ਬੜੀ ਪਿੱਛੇ ਜਾ ਰਹੀ ਹੈ। ਜਦੋਂ ਉਹਨਾਂ ਨੂੰ ਇਸ ਮਾਧਿਅਮ ਰਾਹੀਂ, ਟੀਵੀ ਚੈਨਲਾਂ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਗੁਰੂ ਸਾਹਿਬ ਦੀ ਸ਼ਹਾਦਤ ਦਾ ਇਤਿਹਾਸ ਉਹਨਾਂ ਕੋਲੇ ਜਾ ਰਿਹਾ, ਵਿਚਾਰ ਜਾ ਰਹੇ ਹੈ, ਪ੍ਰਚਾਰ ਜਾ ਰਿਹਾ, ਤਾਂ ਉਹ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਹੈ ਕਿ ਸਾਡੇ ਧਰਮ ਲਈ ਗੁਰੂ ਸਾਹਿਬ ਨੇ ਏਡੀ ਵੱਡੀ ਸ਼ਹੀਦੀ ਦਿੱਤੀ ਹੈ, ਅਸੀਂ ਆਪਣੇ ਧਰਮ ਤੋਂ ਵੀ ਦੂਰ ਜਾ ਰਹੇ ਹਾਂ। ਇਸ ਕਰਕੇ ਇਹਨਾਂ ਸਮਾਗਮਾਂ ਨੇ ਇੱਕ ਬਹੁਤ ਵੱਡਾ ਆਉਣ ਵਾਲੇ ਸਮੇਂ ਵਿੱਚ, ਜਿਵੇਂ ਸੰਤ ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਹਜ਼ੂਰ ਸਾਹਿਬ ਨੇ ਕਿਹਾ ਸੀ ਕਿ ਇਹ ਸੁਨਹਿਰੀ ਇਤਿਹਾਸ ਬਣ ਰਿਹਾ, ਇਹ ਬਹੁਤ ਵੱਡਾ ਸਿੱਖ ਪੰਥ ਦਾ ਸੁਨਹਿਰੀ ਇਤਿਹਾਸ ਬਣ ਰਿਹਾ ਔਰ ਸਿੱਖ ਪੰਥ ਨੂੰ ਵੀ ਇਹਦੇ ਉੱਤੇ ਮਾਣ ਅਤੇ ਗੌਰਵ ਹੋਣਾ ਚਾਹੀਦਾ। ਸੋ ਮੈਂ ਜਿੱਥੇ ਦੱਖਣ ਦੇ ਇਲਾਕੇ ਵਿੱਚੋਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਹਜ਼ੂਰ ਸਾਹਿਬ ਪਹੁੰਚੀਆਂ, ਜਿੱਥੇ ਧਾਰਮਿਕ ਸ਼ਖਸੀਅਤਾਂ ਪਹੁੰਚੀਆਂ, ਰਾਜਸੀ ਪਦਵੀਆਂ ਦੇ ਉੱਤੇ ਬੈਠੇ ਰਾਜਸੀ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ ਔਰ ਸੇਵਾ ਕਰਨ ਵਾਲਿਆਂ ਨੇ ਬੜੀ ਭਾਰੀ ਸੇਵਾ ਕੀਤੀ ਹੈ। ਮੈਂ ਸਭ ਦਾ ਹੀ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਸ ਸਮਾਗਮ ਦੇ ਵਿੱਚ ਵੱਡੀ ਗੱਲ ਇਹ ਹੋਈ ਹੈ ਕਿ ਪੰਜਾਬ ਦਾ ਸਾਡਾ media, electronic media, print media ਟੀਮਾਂ ਦੇ ਰੂਪ ਵਿੱਚ ਇੱਥੇ ਮੇਰਾ ਖਿਆਲ ਵੀਹ ਤਰੀਕ ਤੋਂ ਪਹੁੰਚਿਆ ਹੋਇਆ। ਉਹਨਾਂ ਨੇ ਇਸ ਪ੍ਰੋਗਰਾਮ ਨੂੰ ਕਵਰੇਜ ਦੇ ਕੇ ਦੁਨੀਆ ਵਿੱਚ ਪਹੁੰਚਾਇਆ। ਇਹ ਵੱਡੀ ਗੱਲ ਹੋਈ। ਪੰਜਾਬ ਦੇ ਸਿੱਖਾਂ ਨੂੰ ਤਾਂ ਪਤਾ ਲੱਗਾ ਹੀ ਲੱਗਾ, ਦੇਸ਼ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਨੂੰ ਪਤਾ ਲੱਗਾ ਕਿ ਇਹਨਾਂ ਸਮਾਗਮਾਂ ਦਾ ਕੀ ਮਹੱਤਤਾ ਔਰ ਕੀ ਇਹਨਾਂ ਸਮਾਗਮਾਂ ਦੀ ਦੇਣ ਹੈ। ਇਸ ਲਈ ਮੈਂ ਤੁਹਾਡਾ ਵੀ, ਮਹਾਰਾਸ਼ਟਰ ਦੇ ਮੀਡੀਆ ਦਾ ਵੀ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੀ ਸੰਗਤ ਦਾ।